ਕੀ ਤੁਸੀਂ ਕਦੇ ਸੋਚਿਆ ਹੈ ਕਿ ਤੁਹਾਡੇ ਨਾਲ ਜੋ ਵੀ ਹੁੰਦਾ, ਚੰਗਾ ਜਾਂ ਮਾੜਾ, ਉਹ ਅਚਾਨਕ ਨਹੀਂ ਹੁੰਦਾ? ਦਰਅਸਲ ਹਰ ਇਨਸਾਨ ਆਪਣੇ ਹੀ ਬੀਜੇ ਹੋਏ ਕਰਮਾਂ ਦੀ ਫਸਲ ਵੱਢ ਰਿਹਾ ਹੁੰਦਾ ਹੈ। ਜਿਹੜੇ ਬੀਜ ਤੁਸੀਂ ਅੱਜ ਬੀਜ ਰਹੇ ਹੋ, ਉਹੀ ਕੱਲ੍ਹ ਤੁਹਾਡੀ ਕਿਸਮਤ ਬਣਨੇ ਹਨ। ਇਹ ਕਹਾਣੀ ਸਿਰਫ ਸੁਣਨ ਲਈ ਨਹੀਂ, ਇਹ ਤੁਹਾਡੀ ਸੋਚ, ਤੁਹਾਡਾ ਵਿਚਾਰ ਅਤੇ ਤੁਹਾਡੀ ਜ਼ਿੰਦਗੀ ਦੀ ਦਿਸ਼ਾ ਬਦਲ ਸਕਦੀ ਹੈ। ਇਸ ਲਈ ਵੀਡੀਓ ਅੰਤ ਤੱਕ ਜ਼ਰੂਰ ਦੇਖੋ। ਦੋਸਤੋ, ਜੀਵਨ ਵਿੱਚ ਕੀਤੇ ਚੰਗੇ ਜਾਂ ਮੰਦੇ ਕਰਮ ਸਿਰਫ ਇਸ ਜਨਮ ਤੱਕ ਸੀਮਤ ਹੀ ਨਹੀਂ ਰਹਿੰਦੇ, ਉਹ ਕਈ ਜਨਮਾਂ ਤੱਕ ਇਨਸਾਨ ਦਾ ਪਿੱਛਾ ਕਰਦੇ ਨੇ। ਤੁਸੀਂ ਇਸ ਗੱਲ ਨੂੰ ਮੰਨੋ ਜਾਂ ਨਾ ਮੰਨੋ, ਪਰ ਇਸ ਸੱਚ ਨੂੰ ਝੁਠਲਾਇਆ ਨਹੀਂ ਜਾ ਸਕਦਾ ਕਿ ਅੱਜ ਸਾਨੂੰ ਜੋ ਕੁਝ ਵੀ ਮਿਲਿਆ ਹੈ, ਉਹ ਸਾਡੇ ਪਿਛਲੇ ਕਰਮਾਂ ਦੀ ਉਪਜ ਹੈ ਅਤੇ ਜੋ ਕੁਝ ਸਾਨੂੰ ਭੋਗਣਾ ਪੈਂਦਾ ਹੈ, ਉਹ ਵੀ ਸਾਡੇ ਕੀਤੇ ਹੋਏ ਬੁਰੇ ਕਰਮਾਂ ਦਾ ਨਤੀਜਾ ਹੀ ਹੁੰਦਾ ਹੈ। ਆਓ ਦੋਸਤੋ, ਇਸ ਗੱਲ ਨੂੰ ਇੱਕ ਬਹੁਤ ਹੀ ਸੋਹਣੀ ਤੇ ਸਿੱਖਣਯੋਗ ਕਹਾਣੀ ਰਾਹੀਂ ਸਮਝੀਏ, ਕਿਵੇਂ ਮਨੁੱਖ ਆਪਣੇ ਕਰਮਾਂ ਦਾ ਫਲ ਭੋਗਦਾ ਹੈ ਅਤੇ ਕਿਵੇਂ ਕਈ ਵਾਰ ਘਰਾਂ ਵਿੱਚ ਦੁੱਖ ਦੇਣ ਵਾਲੀ ਸੰਤਾਨ, ਕੰਗਾਲ ਬਣਾਉਣ ਵਾਲੀ ਔਲਾਦ ਪੈਦਾ ਹੁੰਦੀ ਹੈ। ਦੋਸਤੋ, ਇਹ ਕਹਾਣੀ ਬਹੁਤ ਪੁਰਾਣੇ ਸਮੇਂ ਦੀ ਹੈ। ਇੱਕ ਪਿੰਡ ਵਿੱਚ ਕਿੰਕਰ ਤੇ ਵਜਰਾਂਗ ਨਾਮ ਦੇ ਦੋ ਕੁੱਤੇ ਰਹਿੰਦੇ ਸਨ। ਦੋਨਾਂ ਵਿੱਚ ਬੜੀ ਗਹਿਰੀ ਦੋਸਤੀ ਸੀ। ਉਹ ਹਰ ਸਮੇਂ ਇੱਕ ਦੂਜੇ ਦੇ ਨਾਲ ਹੀ ਰਹਿੰਦੇ, ਖਾਣ ਲਈ ਵੀ ਇਕੱਠੇ ਭਟਕਦੇ ਅਤੇ ਰਾਤਾਂ ਵੀ ਇਕੱਠੇ ਕੱਟਦੇ। ਇੱਕ ਦਿਨ ਕਿੰਕਰ ਨੇ ਡੂੰਘੀ ਸਾਂਸ ਲੈਂਦਿਆਂ ਵਜਰਾਂਗ ਨੂੰ ਕਿਹਾ, "ਦੋਸਤ, ਪਤਾ ਨਹੀਂ ਅਸੀਂ ਪਿਛਲੇ ਜਨਮ ਵਿੱਚ ਕਿਹੜੇ ਬੁਰੇ ਕਰਮ ਕੀਤੇ ਸਨ, ਜਿਸ ਕਾਰਨ ਅੱਜ ਸਾਨੂੰ ਇਹ ਕੁੱਤੇ ਦਾ ਸਰੀਰ ਮਿਲਿਆ ਹੈ।" ਵਜਰਾਂਗ ਉਦਾਸ ਹੋ ਕੇ ਬੋਲਿਆ, "ਹਾਂ ਦੋਸਤ, ਇਸ ਸਰੀਰ ਵਿੱਚ ਰਹਿ ਕੇ ਨਾ ਤਾਂ ਸਾਨੂੰ ਖਾਣ ਪੀਣ ਦੀ ਸੁਵਿਧਾ ਹੈ, ਨਾ ਹੀ ਕੋਈ ਮਾਣ ਸਨਮਾਨ। ਰੋਟੀ ਲਈ ਵੀ ਸਾਨੂੰ ਬੜੀ ਮਿਹਨਤ ਕਰਨੀ ਪੈਂਦੀ ਹੈ, ਫਿਰ ਵੀ ਪੇਟ ਢੰਗ ਨਾਲ ਨਹੀਂ ਭਰਦਾ। ਜੇ ਕਿਸੇ ਦੇ ਘਰ ਦੀ ਰਾਖੀ ਕਰਕੇ ਰੋਟੀ ਦਾ ਇੱਕ ਟੁਕੜਾ ਮਿਲ ਵੀ ਜਾਵੇ, ਉਹ ਵੀ ਇੱਜ਼ਤ ਨਾਲ ਨਹੀਂ ਮਿਲਦਾ।" ਵਜਰਾਂਗ ਨੇ ਕਿਹਾ, "ਸਾਡੀ ਮੌਤ ਵੀ ਬੜੀ ਦਰਦਨਾਕ ਹੁੰਦੀ ਹੈ। ਲੋਕ ਤਾਂ ਸਾਡੀ ਮੌਤ ਨੂੰ ਵੀ ਇੱਕ ਗਾਲ੍ਹ ਦੀ ਤਰ੍ਹਾਂ ਵਰਤਦੇ ਨੇ। ਤੂੰ ਤਾਂ ਕੁੱਤੇ ਦੀ ਮੌਤ ਮਰੇਂਗਾ। ਰਹਿਣ ਲਈ ਵੀ ਸਾਡਾ ਕੋਈ ਟਿਕਾਣਾ ਨਹੀਂ। ਗਰਮੀ ਹੋਵੇ, ਮੀਂਹ ਹੋਵੇ ਜਾਂ ਕੜਾਕੇ ਦੀ ਠੰਡ, ਹਰ ਰੁੱਤ ਵਿੱਚ ਸਾਨੂੰ ਗਲੀਆਂ ਵਿੱਚ ਭਟਕਣਾ ਪੈਂਦਾ ਹੈ।" ਉਸ ਨੇ ਡੂੰਘੇ ਦੁੱਖ ਨਾਲ ਕਿਹਾ, "ਸਾਡੇ ਨਾਲੋਂ ਤਾਂ ਪੰਛੀ ਵੀ ਚੰਗੇ ਨੇ ਦੋਸਤ।
ਘੱਟੋ ਘੱਟ ਉਹ ਆਪਣਾ ਘਰ ਤਾਂ ਬਣਾ ਲੈਂਦੇ ਨੇ। ਛੋਟੀਆਂ-ਛੋਟੀਆਂ ਚਿੜੀਆਂ ਵੀ ਆਪਣਾ ਆਲ੍ਹਣਾ ਬਣਾ ਕੇ ਸੁੱਖ ਚੈਨ ਦੇ ਨਾਲ ਰਹਿੰਦੀਆਂ ਨੇ। ਵਜਰਾਂਗ ਨੇ ਗੰਭੀਰ ਆਵਾਜ਼ ਵਿੱਚ ਕਿਹਾ, ਦੋਸਤ ਵੇਖ, ਆਪਾਂ ਹਮੇਸ਼ਾ ਮਨੁੱਖਾਂ ਦੇ ਅਧੀਨ ਰਹਿ ਕੇ ਜਿਉਂਦੇ ਹਾਂ, ਇਸੇ ਲਈ ਸਾਨੂੰ ਕਦੇ ਇੱਜ਼ਤ ਨਹੀਂ ਮਿਲਦੀ। ਉਸ ਨੇ ਅੱਗੇ ਕਿਹਾ, ਵਿਦਵਾਨ ਲੋਕ ਪਹਿਲਾਂ ਹੀ ਕਹਿ ਕੇ ਗਏ ਨੇ ਕਿ ਪਰਾਏ ਘਰ ਵਿੱਚ ਰਹਿਣਾ ਅਤੇ ਦੂਜੇ ਦੇ ਭਾਗਾਂ ਉੱਤੇ ਆਪਣਾ ਜੀਵਨ ਨਿਰਭਰ ਕਰਨਾ ਸਭ ਤੋਂ ਵੱਧ ਕਸ਼ਟਦਾਈ ਹੁੰਦਾ ਹੈ। ਜੋ ਦੂਜੇ ਦੇ ਆਸਰੇ ਜਿਉਂਦਾ ਹੈ, ਉਹ ਨਾ ਤਾਂ ਸੁਤੰਤਰ ਹੋ ਕੇ ਕੋਈ ਫੈਸਲਾ ਕਰ ਸਕਦਾ ਹੈ ਅਤੇ ਨਾ ਹੀ ਆਪਣੀ ਮਰਜ਼ੀ ਦੇ ਨਾਲ ਜੀ ਸਕਦਾ ਹੈ। ਵਜਰਾਂਗ ਨੇ ਦੁੱਖ ਨਾਲ ਕਿਹਾ, ਸਾਡੀ ਸਭ ਤੋਂ ਵੱਡੀ ਕਮਜ਼ੋਰੀ ਇਹੀ ਹੈ ਦੋਸਤ ਕਿ ਅਸੀਂ ਸਦਾ ਹੋਰਾਂ ਦੇ ਘਰਾਂ ਵਿੱਚ ਰਹਿਣਾ ਚਾਹੁੰਦੇ ਹਾਂ, ਦੂਸਰਿਆਂ ਦੇ ਰਹਿਮੋ ਕਰਮ ਉੱਤੇ ਪਲਣਾ ਚਾਹੁੰਦੇ ਹਾਂ। ਨਤੀਜਾ ਇਹ ਹੁੰਦਾ ਹੈ ਕਿ ਜੀਣ ਲਈ ਭੋਜਨ ਤਾਂ ਮਿਲ ਜਾਂਦਾ ਹੈ, ਚਾਹੇ ਥੋੜ੍ਹਾ ਹੀ ਕਿਉਂ ਨਾ ਹੋਵੇ, ਪਰ ਇੱਜ਼ਤ ਕਦੇ ਨਹੀਂ ਮਿਲਦੀ। ਉਸ ਨੇ ਥੋੜ੍ਹੀ ਦੇਰ ਚੁੱਪ ਰਹਿ ਕੇ ਕਿਹਾ, ਜੇ ਅਸੀਂ ਆਤਮ ਨਿਰਭਰ ਹੁੰਦੇ, ਆਪਣੀ ਮਿਹਨਤ ਨਾਲ ਜਿਉਂਦੇ, ਤਾਂ ਅੱਜ ਸਾਡੀ ਵੀ ਸਮਾਜ ਵਿੱਚ ਕੋਈ ਮਾਣ ਪ੍ਰਤਿਸ਼ਠਾ ਹੁੰਦੀ। ਇਹ ਸੁਣ ਕੇ ਕਿੰਕਰ ਬੋਲਿਆ, ਮਿੱਤਰ ਤੂੰ ਬਿਲਕੁਲ ਠੀਕ ਕਹਿੰਦਾ ਹੈ। ਮੰਨ ਲੈ ਕਿ ਅਸੀਂ ਥੋੜ੍ਹੀ ਬਹੁਤ ਇੱਜ਼ਤ ਕਮਾ ਵੀ ਲਈਏ ਤਾਂ ਵੀ ਸਾਡੇ ਵਿੱਚ ਆਪਸੀ ਏਕਤਾ ਨਹੀਂ ਹੈ। ਸਾਡੇ ਆਪਣੇ ਹੀ ਆਪਣਿਆਂ ਨੂੰ ਕੱਟਦੇ ਨੇ। ਇੱਕ ਦੂਜੇ ਦਾ ਭਲਾ ਸੋਚਣ ਦੀ ਬਜਾਏ ਅਸੀਂ ਇੱਕ ਦੂਜੇ ਦੇ ਵੈਰੀ ਬਣ ਜਾਂਦੇ ਹਾਂ। ਲਾਹਨਤ ਹੈ ਦੋਸਤ ਅਜਿਹੇ ਜਨਮ ਉੱਤੇ। ਕਿੰਕਰ ਨੇ ਦ੍ਰਿੜਤਾ ਨਾਲ ਕਿਹਾ, ਹੁਣ ਸਾਨੂੰ ਤੀਰਥਾਂ ਤੇ ਜਾਣਾ ਚਾਹੀਦਾ ਹੈ ਤਾਂ ਜੋ ਆਪਣੇ ਅਗਲੇ ਜਨਮ ਨੂੰ ਸੁਧਾਰ ਸਕੀਏ ਅਤੇ ਇਸ ਕੂਕਰ ਸਰੀਰ ਦਾ ਤਿਆਗ ਕਰ ਦੇਣਾ ਚਾਹੀਦਾ ਹੈ। ਵਜਰਾਂਗ ਨੇ ਆਪਣੇ ਮਿੱਤਰ ਦੀ ਗੱਲ ਨਾਲ ਸਹਿਮਤੀ ਜਤਾਈ। ਦੋਸਤੋ, ਇਸ ਤਰ੍ਹਾਂ ਇਹ ਦੋਨੋਂ ਕੁੱਤੇ ਤੀਰਥ ਯਾਤਰਾ ਲਈ ਨਿਕਲ ਪਏ। ਰਸਤੇ ਦੀ ਉਹਨਾਂ ਨੂੰ ਜ਼ਿਆਦਾ ਜਾਣਕਾਰੀ ਨਹੀਂ ਸੀ, ਪਰ ਭਗਵਾਨ ਦੇ ਨਾਮ ਦਾ ਸਹਾਰਾ ਲੈ ਕੇ ਨਿਸ਼ਚੇ ਨਾਲ ਅੱਗੇ ਵਧਦੇ ਰਹੇ। ਚੱਲਦੇ ਚੱਲਦੇ ਸ਼ਾਮ ਹੋ ਗਈ। ਉਹ ਇੱਕ ਪਿੰਡ ਦੇ ਨੇੜੇ ਇੱਕ ਰੁੱਖ ਦੇ ਹੇਠਾਂ ਆ ਕੇ ਠਹਿਰ ਗਏ। ਭੁੱਖ ਹੁਣ ਕਾਫੀ ਤੇਜ਼ ਹੋ ਚੁੱਕੀ ਸੀ। ਅਚਾਨਕ ਉਹਨਾਂ ਦੀ ਨਜ਼ਰ ਨੇੜੇ ਹੀ ਇੱਕ ਗੰਨੇ ਦੇ ਖੇਤ ਉੱਤੇ ਪਈ, ਜਿੱਥੇ ਬਹੁਤ ਸਾਰੇ ਚੂਹੇ ਛਾਲਾਂ ਮਾਰਦੇ ਦਿਖਾਈ ਦੇ ਰਹੇ ਸਨ। ਮੋਟੇ-ਮੋਟੇ ਚੂਹਿਆਂ ਨੂੰ ਵੇਖ ਕੇ ਵਜਰਾਂਗ ਦੇ ਮੂੰਹ ਵਿੱਚ ਪਾਣੀ ਆ ਗਿਆ। ਉਹ ਕਹਿਣ ਲੱਗਾ, ਦੋਸਤ, ਭੁੱਖ ਨਾਲ ਮੇਰਾ ਤਾਂ ਬੁਰਾ ਹਾਲ ਹੋ ਰਿਹਾ ਹੈ। ਸਾਹਮਣੇ ਖੇਤ ਵਿੱਚ ਮੈਨੂੰ ਆਪਣਾ ਭੋਜਨ ਵੀ ਦਿਖਾਈ ਦੇ ਰਿਹਾ ਹੈ। ਜੇ ਤੂੰ ਕਹੇ ਤਾਂ ਚੱਲੀਏ, ਦੋ ਚਾਰ ਚੂਹਿਆਂ ਦਾ ਨਾਸ਼ਤਾ ਕਰ ਲਿਆ ਜਾਵੇ। ਇਹ ਸੁਣ ਕੇ ਕਿੰਕਰ ਤੁਰੰਤ ਬੋਲਿਆ, ਅਰੇ ਦੋਸਤ, ਇਹ ਤੂੰ ਕਿਹੜੀ ਗੱਲ ਕਰ ਰਿਹਾ ਹੈ? ਅਸੀਂ ਦੋਨੋਂ ਸ਼ਿਕਾਰ ਕਰਨ ਲਈ ਨਹੀਂ ਨਿਕਲੇ, ਅਸੀਂ ਤਾਂ ਤੀਰਥ ਯਾਤਰਾ ਲਈ ਨਿਕਲੇ ਹਾਂ। ਉਸ ਨੇ ਦ੍ਰਿੜਤਾ ਨਾਲ ਕਿਹਾ, ਜਦੋਂ ਤੱਕ ਅਸੀਂ ਤੀਰਥਾਂ ਦਾ ਭਰਮਣ ਕਰ ਰਹੇ ਹਾਂ, ਕਿਸੇ ਜੀਵ ਨੂੰ ਮਾਰਨਾ ਤਾਂ ਦੂਰ ਦੀ ਗੱਲ, ਉਸ ਨੂੰ ਮਾਰਨ ਬਾਰੇ ਸੋਚਣਾ ਵੀ ਪਾਪ ਹੈ। ਜੇ ਅਸੀਂ ਅਜਿਹਾ ਕੀਤਾ, ਨਾ ਤਾਂ ਸਾਨੂੰ ਤੀਰਥਾਂ ਦਾ ਕੋਈ ਫਲ ਮਿਲੇਗਾ ਅਤੇ ਉਲਟਾ ਸਾਡੇ ਸਿਰ ਪਾਪ ਵੀ ਚੜ੍ਹ ਜਾਵੇਗਾ। ਕਿੰਕਰ ਨੇ ਅੱਗੇ ਕਿਹਾ, ਇਸ ਸਮੇਂ ਸਾਨੂੰ ਹਿੰਸਾ ਤੋਂ ਰਹਿਤ ਸਾਦੇ ਅਤੇ ਸ਼ਾਕਾਹਾਰੀ ਭੋਜਨ ਨਾਲ ਹੀ ਕੰਮ ਚਲਾਉਣਾ ਪਵੇਗਾ। ਇਹ ਸੁਣ ਕੇ ਬਜਰੰਗ ਬੋਲਿਆ, ਪਰ ਦੋਸਤ, ਸ਼ਾਕਾਹਾਰੀ ਭੋਜਨ ਤਾਂ ਸਾਨੂੰ ਪਿੰਡ ਵਿੱਚ ਹੀ ਮਿਲ ਸਕਦਾ ਹੈ। ਇੱਕ ਕੰਮ ਕਰਦੇ ਹਾਂ, ਦੋਨੋਂ ਜਾਣੇ ਸਾਹਮਣੇ ਵਾਲੇ ਪਿੰਡ ਵਿੱਚ ਚੱਲੀਏ। ਜਿਸ ਨੂੰ ਜੋ ਮਿਲ ਜਾਵੇ ਉਸ ਨਾਲ ਹੀ ਆਪਣੀ ਭੁੱਖ ਮਿਟਾ ਲਵਾਂਗੇ ਅਤੇ ਫਿਰ ਵਾਪਸ ਇਸੇ ਰੁੱਖ ਦੇ ਹੇਠਾਂ ਆ ਕੇ ਮਿਲਾਂਗੇ। ਕਿੰਕਰ ਨੇ ਸਹਿਮਤੀ ਜਤਾਈ, ਹਾਂ, ਇਹੀ ਠੀਕ ਰਹੇਗਾ। ਦੋਸਤੋ, ਇਸ ਤਰ੍ਹਾਂ ਦੋਵੇਂ ਕੁੱਤੇ ਪਿੰਡ ਵੱਲ ਰੁੱਖ ਕਰ ਲੈਂਦੇ ਨੇ। ਪਿੰਡ ਵਿੱਚ ਪਹੁੰਚ ਕੇ ਉਹ ਦੋਵੇਂ ਵੱਖ-ਵੱਖ ਹੋ ਜਾਂਦੇ ਹਨ ਤਾਂ ਜੋ ਹਰ ਕੋਈ ਆਪਣਾ ਭੋਜਨ ਲੱਭ ਸਕੇ। ਕਿੰਕਰ ਚੱਲਦਾ ਚੱਲਦਾ ਇੱਕ ਬ੍ਰਾਹਮਣ ਦੇ ਘਰ ਅੱਗੇ ਪਹੁੰਚਦਾ ਹੈ। ਉਸ ਸਮੇਂ ਬ੍ਰਾਹਮਣ ਪਾਠ ਪੂਜਾ ਕਰਕੇ ਭੋਜਨ ਕਰਨ ਲਈ ਬੈਠਣ ਹੀ ਲੱਗਾ ਸੀ। ਉਸ ਦੀ ਪਤਨੀ ਨੇ ਥਾਲੀ ਵਿੱਚ ਬੜੀ ਸਾਵਧਾਨੀ ਨਾਲ ਭੋਜਨ ਸਜਾ ਦਿੱਤਾ ਸੀ। ਉਹ ਬ੍ਰਾਹਮਣ ਸੱਚਮੁੱਚ ਭਗਵਾਨ ਦਾ ਭਗਤ ਸੀ। ਜਦੋਂ ਉਹ ਭੋਜਨ ਕਰਨ ਬੈਠਿਆ ਤਾਂ ਸਭ ਤੋਂ ਪਹਿਲਾਂ ਉਸ ਨੇ ਭਗਵਾਨ ਨੂੰ ਭੋਗ ਲਵਾਇਆ। ਇਹਨਾਂ ਪਲਾਂ ਵਿੱਚ ਹੀ ਕਿੰਕਰ ਨੇ ਹੌਲੀ ਨਾਲ ਥਾਲੀ ਵਿੱਚ ਮੂੰਹ ਪਾ ਦਿੱਤਾ ਅਤੇ ਇੱਕ ਰੋਟੀ ਚੁੱਕ ਕੇ ਦਰਵਾਜ਼ੇ ਅੱਗੇ ਬੈਠ ਕੇ ਖਾਣ ਲੱਗ ਪਿਆ। ਜਦੋਂ ਬ੍ਰਾਹਮਣ ਨੇ ਇਹ ਦੇਖਿਆ ਕਿ ਕੁੱਤੇ ਨੇ ਭੋਜਨ ਦੀ ਥਾਲੀ ਜੂਠੀ ਕਰ ਦਿੱਤੀ ਹੈ, ਉਹ ਰਾਮ ਰਾਮ ਕਹਿੰਦਾ ਹੋਇਆ ਖੜ੍ਹਾ ਹੋ ਗਿਆ। ਉਸ ਨੇ ਆਪਣੀ ਪਤਨੀ ਨੂੰ ਕਿਹਾ, ਭਾਗਵਾਨੇ, ਹੁਣ ਇਹ ਭੋਜਨ ਅਸੀਂ ਨਹੀਂ ਖਾ ਸਕਦੇ। ਕੁੱਤੇ ਨੇ ਇਸ ਨੂੰ ਜੂਠਾ ਕਰ ਦਿੱਤਾ ਹੈ। ਇੱਕ ਕੰਮ ਕਰ, ਇਹ ਸਾਰਾ ਭੋਜਨ ਇਸ ਕੁੱਤੇ ਨੂੰ ਹੀ ਖਾਣ ਲਈ ਦੇ ਦੇ। ਲੱਗਦਾ ਹੈ ਇਹ ਵਿਚਾਰਾ ਬਹੁਤ ਭੁੱਖਾ ਹੋਵੇਗਾ। ਸ਼ਾਇਦ ਇਹ ਭੋਜਨ ਇਸ ਦੇ ਹੀ ਭਾਗਾਂ ਵਿੱਚ ਲਿਖਿਆ ਸੀ। ਪਤਨੀ ਨੂੰ ਥੋੜ੍ਹਾ ਦੁੱਖ ਜ਼ਰੂਰ ਹੋਇਆ, ਕਿਉਂਕਿ ਉਸ ਨੇ ਬੜੀ ਮਿਹਨਤ ਨਾਲ ਭੋਜਨ ਤਿਆਰ ਕੀਤਾ ਸੀ, ਪਰ ਉਸ ਦੇ ਦਿਲ ਵਿੱਚ ਵੀ ਜੀਵਾਂ ਪ੍ਰਤੀ ਦਇਆ ਦੀ ਭਾਵਨਾ ਸੀ। ਇਸ ਲਈ ਉਸ ਨੇ ਬੜੇ ਪਿਆਰ ਨਾਲ ਥਾਲੀ ਵਾਲਾ ਸਾਰਾ ਭੋਜਨ ਕੁੱਤੇ ਦੇ ਅੱਗੇ ਰੱਖ ਦਿੱਤਾ। ਕਈ ਪ੍ਰਕਾਰ ਦੇ ਸਵਾਦਿਸ਼ਟ ਭੋਜਨ ਖਾ ਕੇ ਕਿੰਕਰ ਬਹੁਤ ਖੁਸ਼ ਹੋ ਗਿਆ। ਉਸ ਨੇ ਮਨ ਹੀ ਮਨ ਬ੍ਰਾਹਮਣ ਅਤੇ ਉਸ ਦੀ ਪਤਨੀ ਨੂੰ ਦਿਲੋਂ ਦੁਆਵਾਂ ਦਿੱਤੀਆਂ। ਫਿਰ ਉਹ ਵਾਪਸ ਉਸੇ ਰੁੱਖ ਦੇ ਹੇਠਾਂ ਆ ਕੇ ਬੈਠ ਗਿਆ।
ਅਤੇ ਆਪਣੇ ਮਿੱਤਰ ਵਜਰਾਂਗ ਦੇ ਆਉਣ ਦੀ ਉਡੀਕ ਕਰਨ ਲੱਗਾ। ਉਧਰ ਵਜਰਾਂਗ ਵੀ ਭੋਜਨ ਦੀ ਤਲਾਸ਼ ਵਿੱਚ ਪਿੰਡ ਦੇ ਇੱਕ ਅਮੀਰ ਸੇਠ ਦੇ ਘਰ ਚਲਾ ਗਿਆ। ਉਸ ਵੇਲੇ ਸੇਠ ਘਰ ਅੰਦਰ ਭੋਜਨ ਕਰਨ ਲਈ ਬੈਠਾ ਹੀ ਸੀ। ਇਹਨਾਂ ਪਲਾਂ ਵਿੱਚ ਵਜਰਾਂਗ ਨੇ ਵੀ ਉਸ ਦੀ ਥਾਲੀ ਵਿੱਚ ਮੂੰਹ ਪਾ ਦਿੱਤਾ ਅਤੇ ਇੱਕ ਪੂੜੀ ਮੂੰਹ ਵਿੱਚ ਫੜ ਕੇ ਦਰਵਾਜ਼ੇ ਅੱਗੇ ਬੈਠ ਕੇ ਖਾਣ ਲੱਗ ਪਿਆ। ਪਰ ਇਹ ਦ੍ਰਿਸ਼ ਦੇਖ ਕੇ ਸੇਠ ਦਾ ਗੁੱਸਾ ਅਸਮਾਨ ਨੂੰ ਛੂਹਣ ਲੱਗ ਪਿਆ। ਉਹ ਤੁਰੰਤ ਕ੍ਰੋਧ ਵਿੱਚ ਭਰ ਗਿਆ। ਉਸ ਨੇ ਲਾਠੀ ਚੁੱਕੀ ਤੇ ਕੁੱਤੇ ਦੇ ਪਿੱਛੇ ਦੌੜ ਪਿਆ। ਬੇਚਾਰਾ ਵਜਰਾਂਗ ਨਿਚਿੰਤ ਹੋ ਕੇ ਪੂੜੀ ਖਾਣ ਵਿੱਚ ਮਸਤ ਸੀ। ਉਸ ਨੂੰ ਸੁਪਨੇ ਵਿੱਚ ਵੀ ਇਹ ਅੰਦਾਜ਼ਾ ਨਹੀਂ ਸੀ ਕਿ ਇਹ ਇੱਕ ਪੂੜੀ ਉਸ ਲਈ ਇੰਨੀ ਮਹਿੰਗੀ ਪੈ ਜਾਵੇਗੀ। ਅਚਾਨਕ ਸੇਠ ਦੀ ਲਾਠੀ ਜ਼ੋਰ ਨਾਲ ਵਜਰਾਂਗ ਦੀ ਕਮਰ ਉੱਤੇ ਵੱਜੀ। ਵਾਰ ਇੰਨਾ ਭਿਆਨਕ ਸੀ ਕਿ ਕੁੱਤਾ ਉੱਥੇ ਹੀ ਬੈਠਾ ਰਹਿ ਗਿਆ। ਉਸ ਦੀ ਕਮਰ ਟੁੱਟ ਚੁੱਕੀ ਸੀ। ਵਜਰਾਂਗ ਚੀਕਾਂ ਮਾਰਦਾ ਹੋਇਆ, ਸਰਕਦਾ ਹੋਇਆ ਜਿਵੇਂ ਤਿਵੇਂ ਉੱਥੋਂ ਦੂਰ ਹੋਣ ਦੀ ਕੋਸ਼ਿਸ਼ ਕਰਨ ਲੱਗਾ। ਉਸ ਨੇ ਕਦੇ ਸੋਚਿਆ ਵੀ ਨਹੀਂ ਸੀ ਕਿ ਇਹ ਇੱਕ ਪੂੜੀ ਖਾਣ ਦੀ ਉਸ ਨੂੰ ਇੰਨੀ ਵੱਡੀ ਕੀਮਤ ਚੁਕਾਉਣੀ ਪਵੇਗੀ। ਉਹ ਜਾਣਦਾ ਸੀ ਕਿ ਮਨੁੱਖ ਸਵਾਰਥੀ ਹੁੰਦਾ ਹੈ, ਪਰ ਇੰਨਾ ਨਿਰਦਈ ਵੀ ਹੋਵੇਗਾ, ਇਹ ਵਜਰਾਂਗ ਨੇ ਕਦੇ ਕਲਪਨਾ ਵੀ ਨਹੀਂ ਕੀਤੀ ਸੀ। ਕਮਰ ਟੁੱਟਣ ਦੇ ਕਾਰਨ ਹੁਣ ਉਸ ਤੋਂ ਚੱਲਿਆ ਵੀ ਨਹੀਂ ਜਾ ਰਿਹਾ ਸੀ। ਉਧਰ ਰੁੱਖ ਦੇ ਹੇਠਾਂ ਕਿੰਕਰ ਬੈਠਾ ਆਪਣੇ ਮਿੱਤਰ ਦੀ ਉਡੀਕ ਕਰ ਰਿਹਾ ਸੀ। ਕਾਫੀ ਦੇਰ ਹੋ ਚੁੱਕੀ ਸੀ। ਕਿੰਕਰ ਦੇ ਮਨ ਵਿੱਚ ਚਿੰਤਾ ਪੈਦਾ ਹੋ ਗਈ। ਉਹ ਸੋਚਣ ਲੱਗਾ ਕਿ ਇੰਨੀ ਦੇਰ ਹੋ ਗਈ ਹੈ, ਅਜੇ ਤੱਕ ਵਜਰਾਂਗ ਵਾਪਸ ਨਹੀਂ ਆਇਆ, ਕਿਤੇ ਉਹ ਕਿਸੇ ਮੁਸੀਬਤ ਵਿੱਚ ਹੀ ਨਾ ਫਸ ਗਿਆ ਹੋਵੇ। ਇਹੀ ਸੋਚ ਕੇ ਕਿੰਕਰ ਵੀ ਉਸ ਨੂੰ ਭਾਲਣ ਲਈ ਪਿੰਡ ਵੱਲ ਤੁਰ ਪਿਆ। ਪਿੰਡ ਵਿੱਚ ਪਹੁੰਚਦੇ ਹੀ ਉਸ ਦੀ ਨਜ਼ਰ ਆਪਣੇ ਮਿੱਤਰ ਵਜਰਾਂਗ ਉੱਤੇ ਪਈ। ਵਜਰਾਂਗ ਪਿੰਡ ਤੋਂ ਬਾਹਰ ਵੱਲ ਘਿਸਦਾ ਹੋਇਆ ਜਿਵੇਂ ਤਿਵੇਂ ਆ ਰਿਹਾ ਸੀ। ਉਸ ਦੀਆਂ ਅੱਖਾਂ ਤੋਂ ਲਗਾਤਾਰ ਹੰਝੂ ਵਹਿ ਰਹੇ ਸਨ। ਉਹ ਆਪਣੇ ਅਗਲੇ ਦੋ ਪੈਰਾਂ ਨਾਲ ਸਰਕਦਾ ਹੋਇਆ ਇੱਥੇ ਤੱਕ ਪਹੁੰਚਿਆ ਸੀ। ਜਦੋਂ ਕਿੰਕਰ ਨੇ ਵਜਰਾਂਗ ਦੀ ਟੁੱਟੀ ਹੋਈ ਕਮਰ ਵੇਖੀ, ਉਹ ਬਹੁਤ ਦੁਖੀ ਹੋ ਗਿਆ। ਦੁੱਖ ਨਾਲ ਭਰਿਆ ਹੋਇਆ ਪੁੱਛਣ ਲੱਗਾ, ਮਿੱਤਰ, ਤੈਨੂੰ ਇਸ ਹਾਲਤ ਵਿੱਚ ਕਿਸ ਪਾਪੀ ਨੇ ਪਹੁੰਚਾਇਆ ਹੈ? ਤਦ ਵਜਰਾਂਗ ਰੋਂਦੇ-ਰੋਂਦੇ ਉਸ ਸੇਠ ਦੇ ਕਠੋਰ ਅਤੇ ਨਿਰਦਈ ਵਿਵਹਾਰ ਦੀ ਪੂਰੀ ਕਹਾਣੀ ਆਪਣੇ ਮਿੱਤਰ ਨੂੰ ਸੁਣਾਉਣ ਲੱਗਾ। ਸੇਠ ਦੀ ਦੁਸ਼ਟਤਾ ਬਾਰੇ ਸੁਣ ਕੇ ਕਿੰਕਰ ਦਾ ਵੀ ਖੂਨ ਖੌਲ ਉੱਠਿਆ। ਉਸ ਦਾ ਦਿਲ ਚਾਹੁੰਦਾ ਸੀ ਕਿ ਉਸ ਅਨਿਆਈ ਨੂੰ, ਪਾਪੀ ਨੂੰ ਸਜ਼ਾ ਮਿਲੇ, ਪਰ ਉਹ ਕਰ ਵੀ ਕੀ ਸਕਦਾ ਸੀ। ਇਹਨਾਂ ਪਲਾਂ ਵਿੱਚ ਵਜਰਾਂਗ ਦਰਦ ਭਰੀ ਆਵਾਜ਼ ਵਿੱਚ ਬੋਲਿਆ, ਮਿੱਤਰ, ਹੁਣ ਮੇਰਾ ਜੀਣਾ ਤੇ ਨਾ ਜੀਣਾ ਇੱਕੋ ਜਿਹਾ ਹੋ ਗਿਆ ਹੈ। ਸੇਠ ਨੇ ਮੇਰੀ ਕਮਰ ਤੋੜ ਦਿੱਤੀ ਹੈ, ਮੈਨੂੰ ਤੀਰਥਾਂ ਤੇ ਜਾਣ ਤੋਂ ਵੀ ਵਾਂਝਾ ਕਰ ਦਿੱਤਾ ਹੈ। ਇਸ ਟੁੱਟੀ ਹੋਈ ਕਮਰ ਨਾਲ ਮੈਂ ਹੋਰ ਜੀਣਾ ਨਹੀਂ ਚਾਹੁੰਦਾ। ਮੈਨੂੰ ਤੂੰ ਕਿਸੇ ਤਰ੍ਹਾਂ ਇੱਥੋਂ ਲੈ ਚੱਲ, ਹੁਣ ਮੈਂ ਆਪਣੇ ਪ੍ਰਾਣ ਤਿਆਗਣੇ ਚਾਹੁੰਦਾ ਹਾਂ। ਕਿੰਕਰ ਦੀਆਂ ਵੀ ਅੱਖਾਂ ਭਰ ਆਈਆਂ, ਪਰ ਮਿੱਤਰ ਦੇ ਦੁੱਖ ਅੱਗੇ ਉਹ ਵੀ ਟੁੱਟ ਚੁੱਕਾ ਸੀ। ਜਿਵੇਂ ਤਿਵੇਂ ਕਰਕੇ ਕਿੰਕਰ ਵਜਰਾਂਗ ਨੂੰ ਉੱਥੋਂ ਅੱਗੇ ਲੈ ਗਿਆ। ਅੱਗੇ ਇੱਕ ਨਦੀ ਵਗ ਰਹੀ ਸੀ। ਉਸੇ ਹੀ ਨਦੀ ਦੇ ਕਿਨਾਰੇ ਵਜਰਾਂਗ ਨੇ ਆਪਣੇ ਆਖਰੀ ਸਾਹ ਲਏ। ਇਹ ਸਭ ਵੇਖ ਕੇ ਕਿੰਕਰ ਵੀ ਹੋਰ ਜੀ ਨਾ ਸਕਿਆ। ਉਸ ਨੇ ਵੀ ਆਪਣੇ ਮਿੱਤਰ ਦੇ ਵਿਛੋੜੇ ਵਿੱਚ ਪ੍ਰਾਣ ਤਿਆਗ ਦਿੱਤੇ। ਇਹ ਇੱਕ ਕੁਦਰਤ ਦੀ ਕਲਾ ਵਰਤੀ। ਇਸ ਤਰ੍ਹਾਂ ਇਹ ਦੋਵੇਂ ਕੁੱਤੇ ਆਪਣੇ ਪ੍ਰਾਣ ਤਿਆਗ ਚੁੱਕੇ ਸਨ। ਦੋਸਤੋ, ਉਹ ਤੀਰਥਾਂ ਦੇ ਭਾਵ ਨਾਲ ਤੁਰੇ ਸੀ, ਇਸ ਲਈ ਭਗਵਾਨ ਨੇ ਉਹਨਾਂ ਦੇ ਅੱਗੇ ਪਿੱਛੇ ਦੇ ਸਾਰੇ ਪਾਪ ਨਸ਼ਟ ਕਰ ਦਿੱਤੇ ਅਤੇ ਉਹਨਾਂ ਨੂੰ ਮਨੁੱਖੀ ਸਰੀਰ ਵਿੱਚ ਭੇਜ ਦਿੱਤਾ। ਪਰਮਾਤਮਾ ਦੀ ਐਸੀ ਇੱਕ ਕਲਾ ਵਰਤੀ ਕਿ ਕਿੰਕਰ ਨੇ ਉਸੇ ਬ੍ਰਾਹਮਣ ਦੇ ਘਰ ਪੁੱਤਰ ਦੇ ਰੂਪ ਵਿੱਚ ਜਨਮ ਲਿਆ ਅਤੇ ਇਧਰ ਵਜਰਾਂਗ ਨੇ ਉਸੇ ਸੇਠ ਦੇ ਘਰ ਜਾ ਕੇ ਜਨਮ ਲਿਆ। ਇੱਕ ਅਜੀਬ ਸੰਜੋਗ ਸੀ, ਦੋਨਾਂ ਦੇ ਘਰਾਂ ਵਿੱਚ ਪਹਿਲਾਂ ਕੋਈ ਸੰਤਾਨ ਨਹੀਂ। ਕਾਫੀ ਸਮੇਂ ਬਾਅਦ ਜਦੋਂ ਸੇਠ ਦੇ ਘਰ ਇੱਕ ਪੁੱਤਰ ਨੇ ਜਨਮ ਲਿਆ ਤਾਂ ਉਸਨੇ ਬਹੁਤ ਵੱਡਾ ਉਤਸਵ ਮਨਾਇਆ। ਪੂਰੇ ਨਗਰ ਨੂੰ ਦਾਵਤ ਦਿੱਤੀ ਗਈ। ਖੁਸ਼ੀ ਦਾ ਜਸ਼ਨ ਹਲੇ ਚੱਲ ਹੀ ਰਿਹਾ ਸੀ ਕਿ ਅਚਾਨਕ ਸੇਠ ਨੂੰ ਖਬਰ ਮਿਲੀ ਕਿ ਉਸ ਦੇ ਵਪਾਰ ਵਿੱਚ ਭਾਰੀ ਨੁਕਸਾਨ ਹੋ ਗਿਆ ਹੈ ਅਤੇ ਉਸ ਦੇ ਗੋਦਾਮ ਵਿੱਚ ਭਿਆਨਕ ਅੱਗ ਲੱਗ ਗਈ ਹੈ। ਇਹ ਸੁਣ ਕੇ ਸੇਠ ਨੂੰ ਵੱਡਾ ਸਦਮਾ ਲੱਗਾ। ਅਜੇ ਉਹ ਇਸ ਝਟਕੇ ਤੋਂ ਸੰਭਲਿਆ ਵੀ ਨਹੀਂ ਸੀ ਕਿ ਉਸ ਦੀ ਪਤਨੀ ਇੱਕ ਭਿਆਨਕ ਰੋਗ ਨਾਲ ਬਿਮਾਰ ਹੋ ਗਈ। ਉਸ ਦੇ ਇਲਾਜ ਦੇ ਵਿੱਚ ਸੇਠ ਦੀ ਸਾਰੀ ਸੰਪਤੀ ਹੌਲੀ-ਹੌਲੀ ਵਿਕਣ ਲੱਗ ਪਈ। ਅਤੇ ਉਧਰ ਦੂਜੇ ਪਾਸੇ ਜਦੋਂ ਕਿੰਕਰ ਬ੍ਰਾਹਮਣ ਦੇ ਘਰ ਪੁੱਤਰ ਬਣ ਕੇ ਪੈਦਾ ਹੋਇਆ, ਉਸ ਸਮੇਂ ਬ੍ਰਾਹਮਣ ਨੂੰ ਰਾਜੇ ਦੇ ਦਰਬਾਰ ਵਿੱਚ ਇੱਕ ਚੰਗੇ ਪਦ ਦੀ ਨੌਕਰੀ ਮਿਲ ਜਾਂਦੀ ਹੈ। ਬ੍ਰਾਹਮਣ ਦੀ ਸਲਾਹ ਦੇ ਨਾਲ ਰਾਜ ਦਾ ਕੰਮਕਾਜ ਬੜੇ ਸੁਚੱਜੇ ਢੰਗ ਨਾਲ ਚੱਲਣ ਲੱਗਾ। ਕੋਈ ਵੀ ਯੁੱਧ ਰਾਜਾ ਹਾਰਦਾ ਨਹੀਂ ਸੀ, ਕਿਉਂਕਿ ਬ੍ਰਾਹਮਣ ਉਸ ਨੂੰ ਹਮੇਸ਼ਾ ਸਹੀ ਰਣਨੀਤੀ ਬਣਾ ਕੇ ਦਿੰਦਾ ਸੀ। ਕੁਝ ਹੀ ਸਮੇਂ ਬਾਅਦ ਰਾਜੇ ਨੇ ਬ੍ਰਾਹਮਣ ਨੂੰ ਆਪਣਾ ਪ੍ਰਧਾਨ ਮੰਤਰੀ ਬਣਾ ਲਿਆ। ਜੋ ਬ੍ਰਾਹਮਣ ਕੱਲ੍ਹ ਤੱਕ ਗਰੀਬ ਸੀ, ਅੱਜ ਉਹ ਪੂਰੇ ਰਾਜ ਦਾ ਪ੍ਰਧਾਨ ਮੰਤਰੀ ਬਣ ਚੁੱਕਾ ਸੀ। ਇੱਧਰ ਬ੍ਰਾਹਮਣ ਦਾ ਪੁੱਤਰ ਦਿਨੋਂ ਦਿਨ ਹੋਰ ਵੀ ਵੱਡਾ ਵਿਦਵਾਨ ਬਣਦਾ ਗਿਆ। ਉਸ ਨੇ ਆਪਣੇ ਗਿਆਨ, ਵਿਹਾਰ ਅਤੇ ਕਰਮਾਂ ਨਾਲ ਆਪਣੇ ਪਿਤਾ ਦੇ ਨਾਮ ਨੂੰ ਵੀ ਚਾਰ ਚੰਨ ਲਾ ਦਿੱਤੇ। ਸਾਰਾ ਰਾਜ ਉਸ ਦੀ ਬੁੱਧੀ ਅਤੇ ਉਸ ਦੀਆਂ ਸਲਾਹਾਂ ਦੀ ਕਦਰ ਕਰਨ ਲੱਗ ਪਿਆ। ਤੇ ਉਧਰ ਦੂਜੇ ਪਾਸੇ ਸੇਠ ਦਾ ਪੁੱਤਰ ਵੱਡਾ ਹੋ ਕੇ ਨਿਕੰਮਾ ਅਤੇ ਵਿਕਾਰਾਂ ਵਿੱਚ ਡੁੱਬਾ ਹੋਇਆ ਨਿਕਲਿਆ। ਜੋ ਥੋੜ੍ਹਾ ਬਹੁਤ ਧਨ ਸੇਠ ਕੋਲ ਬਚਿਆ ਸੀ, ਉਸ ਨੂੰ ਪੁੱਤਰ ਨੇ ਜੂਏ, ਸ਼ਰਾਬ ਅਤੇ ਮੰਦੇ ਕਰਮਾਂ ਵਿੱਚ ਉਡਾ ਦਿੱਤਾ। ਜੇ ਸੇਠ ਕੁਝ ਸਮਝਾਉਣ ਦੀ ਕੋਸ਼ਿਸ਼ ਕਰਦਾ ਤਾਂ ਪੁੱਤਰ ਉਸ ਨੂੰ ਗਾਲਾਂ ਕੱਢਦਾ, ਮਾਰਦਾ ਕੁੱਟਦਾ। ਇੱਕ ਦਿਨ ਤਾਂ ਹੱਦ ਹੋ ਗਈ, ਨਸ਼ੇ ਦੀ ਹਾਲਤ ਵਿੱਚ ਉਸ ਨੇ ਆਪਣੇ ਹੀ ਪਿਤਾ ਨੂੰ ਲਾਠੀਆਂ ਨਾਲ ਇੰਨਾ ਕੁੱਟਿਆ ਕਿ ਸੇਠ ਦੀ ਕਮਰ ਟੁੱਟ ਗਈ। ਹੁਣ ਉਹ ਸੇਠ ਚੱਲਣ ਫਿਰਨ ਜੋਗਾ ਵੀ ਨਾ ਰਿਹਾ। ਸਾਰਾ ਦਿਨ ਘਰ ਵਿੱਚ ਪਿਆ ਰਹਿੰਦਾ, ਆਪਣੇ ਹੀ ਕੀਤੇ ਕੁਕਰਮਾਂ ਦੀ ਸਜ਼ਾ ਭੋਗਦਾ। ਇੱਕ ਦਿਨ ਦਰਦ ਨਾਲ ਤੜਫਦਾ ਹੋਇਆ ਸੇਠ ਆਪਣੀ ਪਤਨੀ ਨੂੰ ਕਹਿਣ ਲੱਗਾ, "ਭਗਵਾਨੇ, ਪਤਾ ਨਹੀਂ ਅਸੀਂ ਕਿਹੜੇ ਪਾਪ ਕੀਤੇ ਨੇ ਜਿਸ ਕਾਰਨ ਸਾਡੇ ਘਰ ਇਹੋ ਜਿਹਾ ਪੁੱਤਰ ਪੈਦਾ ਹੋਇਆ। ਅਜਿਹੀ ਸੰਤਾਨ ਨਾਲੋਂ ਤਾਂ ਬਿਨਾਂ ਔਲਾਦ ਦੇ ਰਹਿਣਾ ਹੀ ਚੰਗਾ ਸੀ।" ਇਹ ਸੁਣ ਕੇ ਸੇਠ ਦੀ ਪਤਨੀ ਨੇ ਬੜੀ ਗੰਭੀਰਤਾ ਨਾਲ ਕਿਹਾ, "ਕੀ ਤੁਹਾਨੂੰ ਯਾਦ ਹੈ, ਤੁਸੀਂ ਇੱਕ ਕੁੱਤੇ ਨੂੰ ਲਾਠੀ ਮਾਰ ਕੇ ਉਸ ਦੀ ਕਮਰ ਤੋੜ ਦਿੱਤੀ ਸੀ? ਸ਼ਾਇਦ ਉਸੇ ਪਾਪ ਦੀ ਸਜ਼ਾ ਅੱਜ ਸਾਨੂੰ ਮਿਲ ਰਹੀ ਹੈ।" ਦੋਸਤੋ, ਸੱਚ ਇਹੀ ਹੈ ਕਿ ਕਰਮ ਕਦੇ ਮਰਦੇ ਨਹੀਂ, ਕਰਮ ਵਾਪਸ ਜ਼ਰੂਰ ਆਉਂਦੇ ਨੇ। ਸਾਡੇ ਚੰਗੇ ਜਾਂ ਮੰਦੇ ਕਰਮਾਂ ਦਾ ਨਤੀਜਾ ਹੁੰਦਾ ਹੈ ਕਿ ਸਾਨੂੰ ਸੁੱਖ ਦੇਣ ਵਾਲੀ ਜਾਂ ਦੁੱਖ ਦੇਣ ਵਾਲੀ ਸੰਤਾਨ ਮਿਲਦੀ ਹੈ। ਸਾਡੇ ਪੁੰਨ ਜਾਂ ਪਾਪ ਹੀ ਸਾਡੇ ਘਰ ਵਿੱਚ ਪੁੱਤਰ ਧੀ ਬਣ ਕੇ ਜਨਮ ਲੈਂਦੇ ਨੇ। ਜੇ ਸੰਤਾਨ ਸੁੱਖ ਦੇਵੇ ਤਾਂ ਸਮਝ ਲੈਣਾ ਸਾਡੇ ਚੰਗੇ ਕਰਮ ਫਲ ਦੇ ਰਹੇ ਨੇ, ਅਤੇ ਜੇ ਸੰਤਾਨ ਦੁੱਖ ਦੇਵੇ, ਨਿਕੰਮੀ ਨਿਕਲੇ ਤਾਂ ਸਮਝ ਲੈਣਾ ਤੁਹਾਡੇ ਬੁਰੇ ਕਰਮਾਂ ਦਾ ਹਿਸਾਬ ਬਰਾਬਰ ਹੋ ਰਿਹਾ ਹੈ। ਇਸ ਤਰ੍ਹਾਂ ਸੇਠ ਹਰ ਰੋਜ਼ ਆਪਣੇ ਕਰਮਾਂ ਨੂੰ ਯਾਦ ਕਰਕੇ ਤੜਫਦਾ ਸੀ। ਦੋਸਤੋ, ਗੱਲ ਆਖਿਰਕਾਰ ਉਸੇ ਸੱਚ ਉੱਤੇ ਆ ਟਿਕੀ, ਜੈਸੀ ਕਰਨੀ ਵੈਸੀ ਭਰਨੀ। ਦੋਸਤੋ, ਮੈਨੂੰ ਉਮੀਦ ਹੈ ਇਹ ਕਰਮਾਂ ਦੀ ਸੱਚੀ ਕਹਾਣੀ ਤੁਹਾਡੇ ਦਿਲ ਨੂੰ ਛੂਹ ਗਈ ਹੋਵੇਗੀ। ਆਪਣੀ ਕੀਮਤੀ ਰਾਏ ਕਮੈਂਟ ਵਿੱਚ ਜ਼ਰੂਰ ਸਾਂਝੀ ਕਰੋ। ਮਿਲਦੇ ਹਾਂ ਅਗਲੀ ਵੀਡੀਓ ਵਿੱਚ ਇੱਕ ਹੋਰ ਅਜਿਹੀ ਹੀ ਪ੍ਰੇਰਨਾਦਾਇਕ ਅਤੇ ਸੱਚਾਈ ਭਰੀ ਕਹਾਣੀ ਦੇ ਨਾਲ। ਜੁੜੇ ਰਹੋ Punjabi Rooh ਦੇ ਨਾਲ। ਸਭ ਦਾ ਬਹੁਤ ਬਹੁਤ ਧੰਨਵਾਦ।